ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਜਿਹੜਾ ਚਾਈਨਾ ਡੋਰ ਫੜੀ ਹੈ, ਕੀ ਮਾਮਲਾ?
ਇਹ ਜੀ ਸਦਰ ਥਾਣੇ ਨੇ ਕੱਲ ਬੀੜ ਤਲਾਬ ਦੇ ਏਰੀਆ ਤੋਂ ਇੱਕ ਰਾਹੁਲ ਸਿੰਘ ਨਾਮ ਦਾ ਵਿਅਕਤੀ ਹੈ, ਉਹ ਤੋਂ ਪੰਜਾਹ ਜਿਹੜੇ ਉਹਦੇ ਚਾਈਨਾ ਡੋਰ ਦੇ ਗੱਟੂ ਬਰਾਮਦ ਕੀਤੇ ਤੇ ਪਰਚਾ ਦਰਜ ਹੋਇਆ ਸਦਰ ਥਾਣੇ 'ਚ F I R number ten under section two twenty three B N S ਤੇ ਇਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨ ਪੰਦਰਾਂ।
ਕਿੱਥੋਂ ਫੜੇ ਜੀ ਇਹ?
ਇਹ ਮੋਟਰਸਾਈਕਲ ਤੇ ਸੀ ਜੀ। ਅ, ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇਹ ਚਾਈਨਾ ਡੋਰ ਅ, ਵੇਚਦਾ ਹੈ, ਤਾਂ ਉਹਦਾ ਉਹ- ਉਹਨੂੰ ਹਾਂਜੀ, ਬੀੜ ਤਲਾਬ ਤੋਂ।
ਬੀੜ ਤਲਾਬ ਤੋਂ ਫੜਿਆ, ਬੀੜ ਤਲਾਬ ਤੋਂ?
ਤਾਂ ਕੀ ਕਹਿਣਾ ਚਾਹੁੰਦੇ ਆ ਜੀ ਮਾਪਿਆਂ ਵੱਲੋਂ ਜਿਹੜੇ ਅਹ, ਚਾਈਨਾ ਡੋਰ ਬੱਚਿਆਂ ਨੂੰ ਲੈ ਕੇ ਦਿੰਦੇ?
ਬੱਚਿਆਂ ਨੂੰ ਲੈ ਕੇ ਆਉਂਦੀ ਆ ਰਹੀ ਚਾਈਨਾ ਡੋਰ ਜਾਂ ਕਿਸ ਤਰ੍ਹਾਂ?
ਦੇਖੋ, ਹੁਣ ਬਸੰਤ ਆਉਣ ਵਾਲੀ ਹੈ ਤੇ ਹੁਣ ਬੱਚੇ ਕਾਈਟ ਫਲਾਈਂਗ ਸੀਜ਼ਨ ਹੈ ਤੇ ਪੇਰੈਂਟਸ ਨੂੰ ਇਹੀ ਮੈਸੇਜ ਹੈ ਕਿ ਆਪਣੇ ਬੱਚਿਆਂ ਨੂੰ ਬਿਲਕੁਲ ਸਟ੍ਰਿਕਟਲੀ ਡਿਸਕਰੇਜ ਕਰਨ ਕਿ ਚਾਈਨਾ ਡੋਰ ਯੂਜ਼ ਕਰਨ, ਕਿਉਂਕਿ ਤੁਹਾਨੂੰ ਵੀ ਪਤਾ ਚਾਈਨਾ ਡੋਰ ਕਿੰਨੀ ਜ਼ਿਆਦਾ ਹਾਰਮਫੁਲ ਹੈ, ਲੀਥਲ ਵੈਪਨ ਹੈ। ਇਹਦੇ ਨਾਲ ਰਾਹ ਜਾਂਦੇ ਜਿਹੜੇ ਰਾਹਗੀਰ ਹੈ, ਕੋਈ ਟੂ ਵੀਲਰ ਤੇ ਜਾ ਰਿਹਾ, ਕੋਈ ਪੰਛੀ ਹੈ, ਸਾਰਿਆਂ ਲਈ ਇਹ ਬਹੁਤ ਹੀ ਜ਼ਿਆਦਾ ਡੇਂਜਰਸ ਹੈ। ਇਸ ਲਈ ਇੱਦਾਂ ਦੀ ਕੋਈ ਇਹਨੂੰ ਖਰੀਦਣ 'ਚ, ਵੇਚਣ ਦੇ ਵਿੱਚ ਜੋ ਵੀ ਇਨਵੋਲਵ ਹੈ, ਉਹਨਾਂ ਦੇ ਖਿਲਾਫ ਬਿਲਕੁਲ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹ ਸੈਕਸ਼ਨਸ ਇਨਵੋਕ ਕੀਤੇ ਜਾਣਗੇ ਕਿ ਇਹਨਾਂ ਦੀ ਬੇਲ ਵੀ ਨਹੀਂ ਜਲਦੀ ਹੋਣੀ।
ਜਿਹੜੇ ਪਤੰਗ ਜਿਹੜੇ ਵੀ ਆਪਣੇ ਚਾਈਨਾ ਡੋਰ ਨਾਲ ਖਿਡਾ ਰਹੇ ਆ, ਉਹਨਾਂ ਦੇ ਵੀ ਕਾਰਵਾਈ ਹੋਊਗੀ?
ਉਹਨਾਂ ਦੇ ਪੇਰੈਂਟਸ ਤੇ ਹੋਏਗੀ ਜੀ ਬਿਲਕੁਲ। ਜੇ ਮਾਈਨਰਸ ਇਨਵੋਲਵਡ ਇਹਦੇ ਵਿੱਚ, ਉਹਨਾਂ ਦੇ ਪੇਰੈਂਟਸ ਤੇ ਕਾਰਵਾਈ ਹੋਊਗੀ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਜਿਹੜਾ ਚਾਈਨਾ ਡੋਰ ਫੜੀ ਹੈ, ਕੀ ਮਾਮਲਾ?
ਇਹ ਜੀ ਸਦਰ ਥਾਣੇ ਨੇ ਕੱਲ ਬੀੜ ਤਲਾਬ ਦੇ ਏਰੀਆ ਤੋਂ ਇੱਕ ਰਾਹੁਲ ਸਿੰਘ ਨਾਮ ਦਾ ਵਿਅਕਤੀ ਹੈ, ਉਹ ਤੋਂ ਪੰਜਾਹ ਜਿਹੜੇ ਉਹਦੇ ਚਾਈਨਾ ਡੋਰ ਦੇ ਗੱਟੂ ਬਰਾਮਦ ਕੀਤੇ ਤੇ ਪਰਚਾ ਦਰਜ ਹੋਇਆ ਸਦਰ ਥਾਣੇ 'ਚ F I R number ten under section two twenty three B N S ਤੇ ਇਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨ ਪੰਦਰਾਂ।
ਕਿੱਥੋਂ ਫੜੇ ਜੀ ਇਹ?
ਇਹ ਮੋਟਰਸਾਈਕਲ ਤੇ ਸੀ ਜੀ। ਅ, ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇਹ ਚਾਈਨਾ ਡੋਰ ਅ, ਵੇਚਦਾ ਹੈ, ਤਾਂ ਉਹਦਾ ਉਹ- ਉਹਨੂੰ ਹਾਂਜੀ, ਬੀੜ ਤਲਾਬ ਤੋਂ।
ਬੀੜ ਤਲਾਬ ਤੋਂ ਫੜਿਆ, ਬੀੜ ਤਲਾਬ ਤੋਂ?
ਤਾਂ ਕੀ ਕਹਿਣਾ ਚਾਹੁੰਦੇ ਆ ਜੀ ਮਾਪਿਆਂ ਵੱਲੋਂ ਜਿਹੜੇ ਅਹ, ਚਾਈਨਾ ਡੋਰ ਬੱਚਿਆਂ ਨੂੰ ਲੈ ਕੇ ਦਿੰਦੇ?
ਬੱਚਿਆਂ ਨੂੰ ਲੈ ਕੇ ਆਉਂਦੀ ਆ ਰਹੀ ਚਾਈਨਾ ਡੋਰ ਜਾਂ ਕਿਸ ਤਰ੍ਹਾਂ?
ਦੇਖੋ, ਹੁਣ ਬਸੰਤ ਆਉਣ ਵਾਲੀ ਹੈ ਤੇ ਹੁਣ ਬੱਚੇ ਕਾਈਟ ਫਲਾਈਂਗ ਸੀਜ਼ਨ ਹੈ ਤੇ ਪੇਰੈਂਟਸ ਨੂੰ ਇਹੀ ਮੈਸੇਜ ਹੈ ਕਿ ਆਪਣੇ ਬੱਚਿਆਂ ਨੂੰ ਬਿਲਕੁਲ ਸਟ੍ਰਿਕਟਲੀ ਡਿਸਕਰੇਜ ਕਰਨ ਕਿ ਚਾਈਨਾ ਡੋਰ ਯੂਜ਼ ਕਰਨ, ਕਿਉਂਕਿ ਤੁਹਾਨੂੰ ਵੀ ਪਤਾ ਚਾਈਨਾ ਡੋਰ ਕਿੰਨੀ ਜ਼ਿਆਦਾ ਹਾਰਮਫੁਲ ਹੈ, ਲੀਥਲ ਵੈਪਨ ਹੈ। ਇਹਦੇ ਨਾਲ ਰਾਹ ਜਾਂਦੇ ਜਿਹੜੇ ਰਾਹਗੀਰ ਹੈ, ਕੋਈ ਟੂ ਵੀਲਰ ਤੇ ਜਾ ਰਿਹਾ, ਕੋਈ ਪੰਛੀ ਹੈ, ਸਾਰਿਆਂ ਲਈ ਇਹ ਬਹੁਤ ਹੀ ਜ਼ਿਆਦਾ ਡੇਂਜਰਸ ਹੈ। ਇਸ ਲਈ ਇੱਦਾਂ ਦੀ ਕੋਈ ਇਹਨੂੰ ਖਰੀਦਣ 'ਚ, ਵੇਚਣ ਦੇ ਵਿੱਚ ਜੋ ਵੀ ਇਨਵੋਲਵ ਹੈ, ਉਹਨਾਂ ਦੇ ਖਿਲਾਫ ਬਿਲਕੁਲ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹ ਸੈਕਸ਼ਨਸ ਇਨਵੋਕ ਕੀਤੇ ਜਾਣਗੇ ਕਿ ਇਹਨਾਂ ਦੀ ਬੇਲ ਵੀ ਨਹੀਂ ਜਲਦੀ ਹੋਣੀ।
ਜਿਹੜੇ ਪਤੰਗ ਜਿਹੜੇ ਵੀ ਆਪਣੇ ਚਾਈਨਾ ਡੋਰ ਨਾਲ ਖਿਡਾ ਰਹੇ ਆ, ਉਹਨਾਂ ਦੇ ਵੀ ਕਾਰਵਾਈ ਹੋਊਗੀ?
ਉਹਨਾਂ ਦੇ ਪੇਰੈਂਟਸ ਤੇ ਹੋਏਗੀ ਜੀ ਬਿਲਕੁਲ। ਜੇ ਮਾਈਨਰਸ ਇਨਵੋਲਵਡ ਇਹਦੇ ਵਿੱਚ, ਉਹਨਾਂ ਦੇ ਪੇਰੈਂਟਸ ਤੇ ਕਾਰਵਾਈ ਹੋਊਗੀ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਜਿਹੜਾ ਚਾਈਨਾ ਡੋਰ ਫੜੀ ਹੈ, ਕੀ ਮਾਮਲਾ?
ਇਹ ਜੀ ਸਦਰ ਥਾਣੇ ਨੇ ਕੱਲ ਬੀੜ ਤਲਾਬ ਦੇ ਏਰੀਆ ਤੋਂ ਇੱਕ ਰਾਹੁਲ ਸਿੰਘ ਨਾਮ ਦਾ ਵਿਅਕਤੀ ਹੈ, ਉਹ ਤੋਂ ਪੰਜਾਹ ਜਿਹੜੇ ਉਹਦੇ ਚਾਈਨਾ ਡੋਰ ਦੇ ਗੱਟੂ ਬਰਾਮਦ ਕੀਤੇ ਤੇ ਪਰਚਾ ਦਰਜ ਹੋਇਆ ਸਦਰ ਥਾਣੇ 'ਚ F I R number ten under section two twenty three B N S ਤੇ ਇਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨ ਪੰਦਰਾਂ।
ਕਿੱਥੋਂ ਫੜੇ ਜੀ ਇਹ?
ਇਹ ਮੋਟਰਸਾਈਕਲ ਤੇ ਸੀ ਜੀ। ਅ, ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇਹ ਚਾਈਨਾ ਡੋਰ ਅ, ਵੇਚਦਾ ਹੈ, ਤਾਂ ਉਹਦਾ ਉਹ- ਉਹਨੂੰ ਹਾਂਜੀ।
ਬੀੜ ਤਲਾਬ ਤੋਂ ਫੜਿਆ, ਬੀੜ ਤਲਾਬ ਤੋਂ?
ਹਾਂਜੀ, ਬੀੜ ਤਲਾਬ ਤੋਂ।
ਤਾਂ ਕੀ ਕਹਿਣਾ ਚਾਹੁੰਦੇ ਆ ਜੀ ਮਾਪਿਆਂ ਵੱਲੋਂ ਜਿਹੜੇ ਅਹ, ਚਾਈਨਾ ਡੋਰ ਬੱਚਿਆਂ ਨੂੰ ਲੈ ਕੇ ਦਿੰਦੇ?
ਬੱਚਿਆਂ ਨੂੰ ਲੈ ਕੇ ਦਿੱਤੀ ਜਾ ਰਹੀ ਚਾਈਨਾ ਡੋਰ ਜਾਂ ਕਿਸ ਤਰ੍ਹਾਂ?
ਦੇਖੋ, ਹੁਣ ਬਸੰਤ ਆਉਣ ਵਾਲੀ ਹੈ ਤੇ ਹੁਣ ਬੱਚੇ ਕਾਈਟ ਫਲਾਈਂਗ ਸੀਜ਼ਨ ਹੈ ਤੇ ਪੇਰੈਂਟਸ ਨੂੰ ਇਹੀ ਮੈਸੇਜ ਹੈ ਕਿ ਆਪਣੇ ਬੱਚਿਆਂ ਨੂੰ ਬਿਲਕੁਲ ਸਟ੍ਰਿਕਟਲੀ ਡਿਸਕਰੇਜ ਕਰਨ ਕਿ ਚਾਈਨਾ ਡੋਰ ਯੂਜ਼ ਕਰਨ, ਕਿਉਂਕਿ ਤੁਹਾਨੂੰ ਵੀ ਪਤਾ ਚਾਈਨਾ ਡੋਰ ਕਿੰਨੀ ਜ਼ਿਆਦਾ ਹਾਰਮਫੁਲ ਹੈ, ਲੀਥਲ ਵੈਪਨ ਹੈ। ਇਹਦੇ ਨਾਲ ਰਾਹ ਜਾਂਦੇ ਜਿਹੜੇ ਰਾਹਗੀਰ ਹੈ, ਕੋਈ ਟੂ ਵੀਲਰ 'ਤੇ ਜਾ ਰਿਹਾ, ਕੋਈ ਪੰਛੀ ਹੈ, ਸਾਰਿਆਂ ਲਈ ਇਹ ਬਹੁਤ ਹੀ ਜ਼ਿਆਦਾ ਡੇਂਜਰਸ ਹੈ। ਇਸ ਲਈ ਇੱਦਾਂ ਦੀ ਕੋਈ ਇਹਨੂੰ ਖਰੀਦਣ 'ਚ, ਵੇਚਣ ਦੇ ਵਿੱਚ ਜੋ ਵੀ ਇਨਵੋਲਵ ਹੈ, ਉਹਨਾਂ ਦੇ ਖਿਲਾਫ ਬਿਲਕੁਲ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹ ਸੈਕਸ਼ਨਸ ਇਨਵੋਕ ਕੀਤੇ ਜਾਣਗੇ ਕਿ ਇਹਨਾਂ ਦੀ ਬੇਲ ਵੀ ਨਹੀਂ ਜਲਦੀ ਹੋਣੀ।
ਜਿਹੜੇ ਪਤੰਗ ਜਿਹੜੇ ਵੀ ਆਪਣੇ ਚਾਈਨਾ ਡੋਰ ਨਾਲ ਚੜਾ ਰਹੇ ਆ, ਉਹਨਾਂ ਦੀ ਕੋਈ ਕਾਰਵਾਈ ਹੋਊਗੀ?
ਉਹਨਾਂ ਦੇ ਪੇਰੈਂਟਸ ਹੋਏਗੀ ਜੀ ਬਿਲਕੁਲ, ਜੇ ਮਾਈਨਰਸ ਇਨਵੋਲਵਡ ਇਹਦੇ ਵਿੱਚ, ਉਹਨਾਂ ਦੇ ਪੇਰੈਂਟਸ 'ਤੇ ਕਾਰਵਾਈ ਹੋਊਗੀ।
Thank you.